ਇਹ ਕਿੱਥੋਂ ਆਏ ਹੋ?
ਅਸੀਂ ਬਟਾਲੇ ਦੇ ਰਹਿਣ ਵਾਲੇ, ਬਾਬਾ ਰੋਡੇ ਤੇ ਮੱਥਾ ਟੇਕਣ ਆਏ ਆ ਤੇ ਸਾਡੀ ਮੰਨਤ ਪੂਰੀ ਹੋਈ ਆ। ਸਾਡੇ ਕਾਕਾ ਆਇਆ, ਛੋਟਾ ਜਿਹਾ ਜਵਾਕ, 4 ਸਾਲ ਬਾਅਦ ਆਇਆ, ਬਾਬੇ ਰੋਡੇ ਨੇ ਦਿੱਤਾ ਸੀ, ਮੱਥਾ ਟੇਕਣ ਆਏ ਆ। ਠੀਕ ਹੈ ਜੀ।
ਧੰਨ ਧੰਨ ਬਾਬਾ ਰੋਡਾ ਸਰਕਾਰ ਜੀ ਦਾ ਮੇਲਾ। ਹਰ ਸਾਲ ਦੀ ਤਰ੍ਹਾਂ ਸਭ ਦੁਨੀਆ, ਸਭ ਸੰਗਤਾਂ ਹੁੰਮ ਹੁਮਾ ਕੇ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਲੋਕੀ ਪਹੁੰਚਦੇ ਨੇ ਜੀ। ਜਿਨ੍ਹਾਂ ਨੂੰ ਰੱਬ ਪੁੱਤਰ ਦਿੰਦਾ ਆ, ਨੂੰਹਾਂ ਦਿੰਦਾ ਹੈ, ਕੁਛ ਨੂੰ ਰੋਟੀ ਰਿਜ਼ਕ ਤੋਂ ਰੁਜ਼ਗਾਰ ਦਿੰਦਾ ਹੈ। ਬਾਬਾ ਰੋਡਾ ਜੀ ਦੇ ਦਰ ਤੇ ਮੀਟ, ਸ਼ਰਾਬ, ਸਭ ਧਨ ਦੌਲਤਾਂ ਦੇ ਨਾਲ ਬਾਬਾ ਜੀ ਦੇ ਲੰਗਰ ਲੱਗਦੇ ਹਨ। ਸਭ ਸੰਗਤਾਂ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਹਨ ਔਰ ਬਾਬਾ ਜੀ ਦੇ ਦਰ ਤੇ ਪਹੁੰਚ ਕੇ ਬਾਬਾ ਰੋਡਾ ਜੀ ਤੋਂ ਮੁਰਾਦਾਂ ਪਾਉਂਦੀਆਂ ਹਨ। ਜੈਕਾਰਾ ਬਾਬਾ ਰੋਡਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆ ਬਾਬਾ ਰੋਡਾ ਜੀ ਤੇ ਲੰਗਰ ਲਾਇਆ ਸਾਡੀ, ਬਹੁਤ ਵਧੀਆ ਇੱਥੇ ਲੰਗਰ ਲਾਇਆ, ਮੇਲਾ ਬਹੁਤ ਭਰਿਆ ਹੈਗਾ ਆ। ਬਾਕੀ ਇੱਥੇ ਹੋਰ ਬਾਬਾ ਜੀ ਕੋਲ ਸਭ ਕੁਝ ਮਿਲਿਆ ਆ, ਮਾਲਕ ਸਾਰਿਆਂ ਨੂੰ ਦੇਵੇ।
ਜੈ ਬਾਬੇ ਰੋਡੇ ਦੀ ਜੈ।
ਬਾਬੇ ਰੋਡੇ ਦੀ ਜੈ, ਬਾਬੇ ਰੋਡੇ ਦੀ ਜੈ, ਬਾਬੇ ਰੋਡੇ ਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰਤਾਪ ਸਿੰਘ, ਪਿੰਡ ਰਈਏ ਤੋਂ ਅਸੀਂ। ਬਹੁਤ ਵਧੀਆ ਸਥਾਨ ਆ ਬਾਬਾ ਜੀ ਦਾ, ਬਹੁਤ ਮੰਨਤਾਂ ਪੂਰੀਆਂ ਹੁੰਦੀਆਂ ਇੱਥੇ। ਅਸੀਂ ਹਰ ਸਾਲ ਮੇਲੇ ਤੇ ਇੱਥੇ ਇਸ ਤਰ੍ਹਾਂ ਹੀ ਆਈਦਾ, ਸਾਡੀ ਪੂਰੀ ਟੀਮ ਆ ਜੀ, ਹੁੰਮ ਹੁਮਾ ਕੇ ਆਈਦਾ, ਪੂਰਾ ਇੰਜੋਇਮੈਂਟ। ਬਾਬੇ ਜੀ ਬਹੁਤ ਸ਼ਰਧਾ ਬਾਕੀ ਇੱਥੇ, ਸ਼ਰਧਾ ਦੇ ਨਾਲ ਹਰ ਕੋਈ ਆਉਂਦਾ ਹੈ, ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ।
ਤੇ ਆ ਹਰ ਸਾਲ ਮੰਨਤ ਪੂਰੀ ਹੁੰਦੀ, ਹਰ ਸਾਲ ਅਸੀਂ ਆਉਂਦੇ ਆ, ਨਾਲ ਪ੍ਰਸਾਦ ਚੜਾ ਕੇ ਪ੍ਰਸਾਦ ਚੜਾਈਦਾ, ਨਾਲ ਲੈ ਕੇ ਜਾਈਦਾ ਵਾ।
ਮੈਂ ਗੁਰਮੇਜ ਸਿੰਘ ਪਟਵਾਰੀ। ਅੱਜ ਸਮਾਧ ਬਾਬਾ ਰੋਡਾ ਜੀ ਦੇ ਮੇਰੇ ਕੋਲ ਬਾਰੇ ਸਥਾਨ ਵਿੱਚ ਅੱਜ ਸਾਲਾਨਾ ਮੇਲਾ ਚੱਲ ਰਿਹਾ ਹੈ। ਇਹ ਮੇਲਾ 2 ਦਿਨ ਚੱਲਦਾ। ਇਸ ਉੱਤੇ ਜੋ ਕਿ ਲੋਕਾਂ ਦੀ ਮਨੋਕਾਮਨਾ ਪੂਰੀਆਂ ਉਹ ਬਾਬਾ ਰੋਡੇ ਸਥਾਨ ਨੂੰ ਮਸਤਕ ਹੋਣ ਵਾਸਤੇ ਆਉਂਦੇ ਹਨ। ਲੱਖਾਂ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਂਦੇ ਆ। ਇਹ ਮੇਲਾ ਹਰ ਸਾਲ ਮਨਾਇਆ ਜਾਂਦਾ।
ਮੈਂ ਮਨਦੀਪ ਸਿੰਘ ਝੰਜੀਆਂ। ਇਹ ਹਰ ਸਾਲ ਮੇਲਾ ਬਹੁਤ ਵਧੀਆ ਲੱਗਦਾ, ਬਾਬੇ ਰੋਡੇ ਦੀ ਬਹੁਤ ਮੰਨਤਾ ਆ। ਹਰ ਸਾਲ ਲਾਗੇ ਲਾਗੇ ਪਿੰਡਾਂ ਤੋਂ ਬਹੁਤ ਦੁਨੀਆ ਇਕੱਠ ਕਰਦੀ ਆ। ਬਹੁਤ ਕਰਨੀ ਵਾਲਾ ਬਾਬਾ ਵਾ ਇਹ। ਬਾਬਾ ਰੋਡੇ ਜੀ ਦਾ ਮੇਲਾ ਹਰ ਸਾਲ ਹੁੰਦਾ ਆ। ਬੋਲ ਬਾਜੀ।
ਹਾਂਜੀ, ਮੇਰਾ ਨਾਂ ਹੈਪੀ ਝੰਜੀਆਂ। ਇੱਥੇ ਬਹੁਤ ਸ਼ਰਧਾ ਨਾਲ ਲੋਕੀ ਆਉਂਦੇ ਨੇ। ਹਰ ਸਾਲ ਮੇਲਾ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਜੀ। ਤੇ ਬਹੁਤ ਰੌਣਕਾਂ, ਤੁਹਾਡੇ ਸਾਹਮਣੇ ਭੰਗੜੇ ਪੈ ਰਹੇ ਆ। ਬਹੁਤ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਵਾ ਲੋਕਾਂ ਦੀਆਂ ਤੇ ਸ਼ਰਧਾ ਨਾਲ ਮੱਥਾ ਟੇਕਣ ਆਉਂਦੇ ਆ। ਅਸੀਂ ਵੀ ਹਰ ਸਾਲ ਆਪਣੇ ਪਿੰਡੋਂ ਸੰਗਤ ਲਿਆ ਕੇ ਇੱਥੇ ਮੱਥਾ ਟਿਕਾਈਦਾ ਵਾ ਤੇ ਬਹੁਤ ਹੀ ਵਧੀਆ ਇੱਥੇ ਸਾਰਾ ਯੋਗਦਾਨ ਸਾਰੇ ਵੀਰ ਭਰਾਵਾਂ ਦਾ ਰਲ ਕੇ ਤੇ ਇੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਹੈ ਤੇ ਲੋਕੀ ਖੁਸ਼ੀਆਂ ਆਪਣੀਆਂ ਇੱਥੋਂ ਲੈ ਕੇ ਜਾਂਦੇ ਨੇ। ਬਹੁਤ ਹੀ ਕਿਰਪਾ ਹੈ ਬਾਬਾ ਰੋਡੇ ਜੀ ਦੀ ਤੇ ਸਾਰੇ ਇੱਥੇ ਖੁਸ਼ੀਆਂ ਲੈ ਕੇ ਸਾਰੇ ਜਾਂਦੇ ਨੇ।
ਬਾਬਾ ਰੋਡਾ ਜੀ, ਜਿਨ੍ਹਾਂ ਦਾ ਪਿੰਡ ਧਵਾਣ ਦਮੋਦਰ, ਜਿਨ੍ਹਾਂ ਨੇ ਭੋਮੇ ਦੀ ਧਰਤੀ ਨੂੰ ਆਣ ਕੇ ਭਾਗ ਲਾਏ, ਜਿੱਥੇ ਅੱਜ ਬਹੁਤ ਭਾਰੀ ਮੇਲਾ ਲੱਗਦਾ ਹੈ। ਇਸ ਮੇਲੇ ਵਿੱਚ ਦਾਰੂ ਦਾ, ਸ਼ਰਾਬ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਤੇ ਚੜਾਇਆ ਜਾਂਦਾ ਹੈ। ਬਾਬਾ ਜੀ ਬਹੁਤ ਭਗਤੀ ਵਾਲੇ ਸਨ, ਜਿਹੜੀ ਵੀ ਗੱਲ ਉਹ ਮੂੰਹ ਕਹਿੰਦੇ ਸਨ, ਪੂਰੀ ਹੋ ਜਾਂਦੀ ਸੀ। ਹੋਰ
ਬਾਬਾ ਰੋਡਾ ਜੀ ਦੀ ਜਗ੍ਹਾ ਤੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਕੁਦਰਤੀ ਹੁਣ ਸਾਨੂੰ ਸੇਵਾ ਮਿਲੀ। ਅਸੀਂ ਅਮਰੀਕਾ ਤੋਂ ਹਰ ਸਾਲ ਆਉਂਦੇ ਆ ਇੱਥੇ ਮੇਲਾ ਕਰਾਉਣ ਵਾਸਤੇ। ਬਾਕੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੇ ਆ ਕੇ।
ਜੀ, ਅਸੀਂ ਹਰ ਸਾਲ ਅਸੀਂ ਤੇ ਆਣ ਕੇ ਸੇਵਾ ਕਰਾਉਂਦੇ ਆ। ਮਹਾਰਾਜ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਆ। ਮਹਾਰਾਜ ਬਾਬਾ ਰੋਡਾ ਜੀ ਸਾਡੇ ਉੱਤੇ ਹੱਥ ਰੱਖਦੇ ਆ। ਅਸੀਂ ਹਰ ਸਾਲ ਅਸੀਂ ਸੇਵਾ ਕਰਨ ਆਉਂਦੇ ਆ, ਜਿੰਨੇ ਜੋਗੇ ਹੈਗੇ ਆ, ਹਰ ਸਾਲ ਅਸੀਂ ਸੇਵਾ ਕਰਨੇ ਆ। ਮਹਾਰਾਜ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਬੇ ਰੋਡੇ ਦਾ ਜੋ ਕਿ ਮੇਲਾ ਚੱਲਦਾ ਹੈ, ਹਰ ਸਾਲ ਦੀ ਤਰ੍ਹਾਂ ਇਦਾਂ ਬਹੁਤ ਵਧੀਆ ਮਨਾਇਆ ਜਾਂਦਾ ਹੈ, ਜੋ ਕਿ ਭਾਰੀ ਸੰਗਤ ਦੇ ਨਾਲ, ਜੋ ਵੀ ਕਾਫੀ ਰੌਣਕਾਂ ਦੇ ਨਾਲ ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ। ਲੋਕ ਦੂਰੋਂ ਦੂਰੋਂ ਸ਼ਰਾਬ ਲੈ ਕੇ ਆਉਂਦੇ ਨੇ। ਸੋ ਬਹੁਤ ਵਧੀਆ ਮੇਲਾ ਮਨਾਇਆ ਜਾਂਦਾ, ਇਦਾਂ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਬਹੁਤ ਵਧੀਆ, ਖੂਬ ਲੋਕ ਆਨੰਦ ਮਾਣਦੇ। ਕਰੋ ਬਾਬੇ ਰੋਡੇ ਦਾ।
ਬਾਬਾ ਰੋਡਾ ਜੀ ਦੇ ਆਏ ਆ, ਮੱਥਾ ਟੇਕਣ ਆਏ ਆ, ਬੜੀ ਸ਼ਰਧਾ ਭਾਵਨਾ ਨਾਲ ਆਏ ਆ। ਇੱਥੇ ਜਿਹੜਾ ਵੀ ਕੋਈ ਆਉਂਦਾ, ਉਹਦੀ ਸ਼ਰਧਾ ਭਾਵਨਾ ਪੂਰੀ ਹੁੰਦੀ ਆ ਜੀ। ਜਿਹੜੇ ਆਓ, ਮੱਥਾ ਟੇਕੋ, ਮਹਾਰਾਜ ਦੇ ਘਰੇ ਹਜ਼ੂਰੀ ਭਰੋ ਜੀ। ਬਹੁਤ ਬਹੁਤ ਮਿਹਰ ਕਿਰਪਾ ਕਰਦਾ ਮਹਾਰਾਜ ਜੀ। ਆਪਾਂ ਪ੍ਰਸ਼ਾਦ ਆਪ ਚੜਾਉਂਦੇ ਆ ਸਾਰੇ। ਅਸੀਂ ਅੰਮ੍ਰਿਤਸਰ ਤੋਂ ਆਏ ਆ ਜੀ, ਵਰਪਾਲ ਪਿੰਡ ਆ। ਬਹੁਤ ਬਹੁਤ ਚੜ੍ਹਦੀ ਕਲਾ ਜੀ। ਜਿੱਥੇ ਕੋਈ ਆਉਂਦਾ ਵਾ, ਆਪਣਾ ਚੜ੍ਹਦੀ ਕਲਾ ਦੇ ਹਿਸਾਬ ਨਾਲ ਵਾ ਜੀ। ਆਓ, ਆਪਣੇ ਗੁਰੂ ਘਰ ਵਾਲਿਓ, ਮੱਥਾ ਟੇਕੋ ਆਣ ਕੇ ਮਹਾਰਾਜ।
ਹਾਂਜੀ, ਇਹ ਬਾਬੇ ਰੋਡੇ ਦੇ ਮੇਲੇ ਦੇ ਡੀਐਸਪੀ ਸਾਹਿਬ ਮਜੀਠਾ ਤੇ ਐਸਐਚਓ ਮਜੀਠਾ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਕੋਈ ਵਿਘਨ ਨਹੀਂ ਪਿਆ, ਟ੍ਰੈਫਿਕ ਚੱਲ ਰਹੀ ਆ। ਮੇਲਾ ਬਹੁਤ ਵਧੀਆ ਚੱਲ ਰਿਹਾ ਸ਼ਾਂਤਪੂਰਵੀ ਨਾਲ।